ਲਓ ਜੀ, ਚੈੱਕ ਕਰ ਸਕਦੇ ਭਰਾ। ਮੋੜ ਲਓ ਭਰਾ, ਦਿਓ ਲਿਆਓ ਭਰਾ, ਐ ਨਹੀਂ ਪਤਾ ਅੱਜ ਹੀ ਸੂਪੇ ਹਨਾ, ਕਿਉਂਕਿ ਠੀਕ ਆ।
ਹਾਂ ਬਾਈ, ਹਾਂ ਹਾਂ
ਮਾੜਾ ਉਰੇ ਇਹਨੂੰ ਰੋਕ ਲਓਗੇ ਇੱਥੇ ਉਰੇ ਜੇ?
ਹਾਂ ਹਾਂ ਰੋਕ ਲਾ।
ਰੋਕ ਲਓ, ਰੋਕ ਲਓ ਮਾੜਾ ਜਿਹਾ, ਮੈਂ ਥਣ ਤੈਨੂੰ ਵਿਖਾ ਦਾਂ ਚੰਗੀ ਤਰ੍ਹਾਂ ਕਰਮਾਂ ਵਾਲੀ ਦੇ। ਲਓ ਜੀ, ਬਸ ਇਧਰਲੀ ਸਾਈਡ ਵੀ ਦਿਖਾ ਦੇ। ਬਸ ਠੀਕ ਹੈ, ਇਧਰਲੀ ਸਾਈਡ ਤਾਂ ਆ ਗਈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੂੜੇਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਹਫਾ ਹੀ ਆ, ਝੋਟਾ ਐਮ ਉਨੱਤੀ ਦਾ ਬੱਚਾ, ਠੀਕ ਹੈ ਜੀ। ਇੱਕ ਮੱਝ ਸੂਣ ਵਾਲੀ ਆ ਤੇ ਇੱਕ ਬਾਈ ਕੋਲ ਛੋਟਾ ਕੱਟਾ ਐਮ ਉਨੱਤੀ ਦਾ ਹੀ ਆ ਇਹਦੇ ਬੱਚਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਦੇਖ ਸਕਦੇ ਹੋ ਫੇਸ ਕੁਆਲਿਟੀ ਝੋਟੇ ਦੀ ਤੇ ਟੈਸਟੀਕਲ, ਠੀਕ ਹੈ ਜੀ। ਤੇ ਗੱਭਣ ਵੀ ਮੱਝ ਬਾਈ ਕਹਿੰਦਾ ਇਹਦੇ ਤੋਂ ਹੀ ਆ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਆਪਣਾ ਨਾਮ ਬਾਈ ਸਾਗਰ ਸਿੰਘ, ਪਿੰਡ ਵੱਡੇ ਰੂੜੇ ਕੇ, ਜ਼ਿਲ੍ਹਾ ਬਰਨਾਲਾ।
ਪਿੰਡ? ਜ਼ਿਲ੍ਹਾ? ਤੇ ਨੇੜੇ ਨੇੜੇ ਪਿੰਡ ਕਿਹੜੇ ਜੀ ਆਪਣੇ?
ਨੇੜੇ ਆਪਾਂ ਨੂੰ ਤਾਜੋ, ਪੱਖੋ, ਧੌਲਾ, ਧੂਰਕੋਟ, ਕਾਨੇ ਕੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਮੱਝ ਦੀ ਜਾਣਕਾਰੀ ਦਿਓ ਜੀ ਆਪਣੇ, ਕਿੰਨੇ ਕੁ ਦਿਨ ਬਾਕੀ ਹੈ, ਕੀ ਗੱਲਬਾਤ?
ਇਹਦੇ ਬਾਈ ਅੱਜ ਸਵੇਰੇ ਇਹ ਸੂਗੀ ਮੱਝ ਸਮਝ ਲਓ।
ਠੀਕ ਆ,
ਸਤਾਰਾਂ ਕਿਲੋ ਦੁੱਧ ਦੀ ਗਰੰਟੀ ਦੇਵਾਂਗੇ, ਚੋ ਕੇ ਲੈ ਲਿਆ ਅਗਲਾ ਚਾਰ ਡੰਗ।
ਠੀਕ ਆ,
ਸੂਏ ਤੋਂ ਲੈ ਲਿਆ, ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਗੱਭਣ ਵੇਚਣੀ ਹੈ।
ਓਕੇ,
ਜਮਾ ਸੂਏ ਤੋਂ ਸਵਾ ਕੇ ਅਗਲੇ ਨੂੰ ਡੱਬੇ ਭਰ ਕੇ ਦੇਵਾਂਗੇ। ਜੇ ਐਨ ਜਿਹਦੇ ਤਾਂ ਲੀਟਰ ਹੋ ਗਏ ਉਹਨੇ ਤਾਂ ਲੈ ਜੇ, ਤੇ ਨਹੀਂ ਮੱਝ ਆਪਣੀ ਖੜੀ ਆ ਆਪਣੇ ਕੋਲ।
ਠੀਕ ਆ, ਓਕੇ, ਠੀਕ ਆ ਜੀ, ਬਹੁਤ ਵਧੀਆ ਗੱਲ।
ਠੀਕ ਹੈ ਜੀ। ਤੀਜਾ ਸੂਆ ਸੂੰਦੀ ਹੈ ਜੀ।
ਹਾਂਜੀ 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 ਹਾਂਜੀ, ਠੀਕ ਆ।
ਕੱਟੀ ਉਹ ਮਗਰ ਖੜੀ ਆ ਇੱਕ, ਪਹਿਲਾਂ ਵਾਲਾ ਕੱਟਾ ਇਹਦਾ ਗੁਜ਼ਰ ਗਿਆ ਸੀ, ਹੁਣ ਕੱਟੀ ਹੈ ਇਹਦੇ ਮਗਰ। ਤੀਜਾ ਸੂਆ ਸੂਗੀ।
ਲੋ ਭਰਾ, ਬਾਈ ਨੇ ਗਾਰੰਟੀ ਫੁੱਲ ਥਾਪ ਲੈਤੀ ਆ, ਜੇ ਐਂ ਲੈ ਕੇ ਆਣੀ ਆ ਐਂ ਲੈ ਜਾਓ, ਬਾਈ ਕਹਿੰਦਾ ਨਹੀਂ ਸਵਾ ਕੇ ਦੇ ਦਾਂਗੇ। ਦੁੱਧ, ਹਾਂ ਦੁੱਧ ਹੈਗਾ ਸਤਾਰਾਂ ਲੀਟਰ, ਤੀਜਾ ਸੂਆ, ਝੋਟੀ ਬਾਈ ਘਰ ਦੀ ਵੀ ਆਪਣੀ ਇਹ?
ਸਾਈ ਕਰ ਲਿਆ ਆਪਣਾ ਕੋਈ ਚੱਕਰ ਨਹੀਂ। ਘਰ ਦੀ ਵੀ ਘਰ ਦੀ ਆਪਣੀ ਤੀਜਾ ਸੂਆ ਹੈ।
ਠੀਕ ਠੀਕ ਆ, ਤੋਰ ਦੋ ਉਹਨੂੰ। ਲੋ ਜੀ, ਕਰਮਾਂ ਵਾਲੀ ਦਾ ਕੱਦ ਬੈੱਡ, ਚੰਗੀ ਪਲੀ ਪਲੋਸੀ ਆ, ਠੀਕ ਹੈ ਜੀ। ਤੇ ਝੋਟੇ ਤੋਂ ਕਿਹੜੇ ਤੋਂ ਗੱਭਣ ਵੀਰੇ, ਘਰ ਵਾਲੇ ਤੋਂ ਹੀ?
ਆਪਣੇ ਘਰ ਘਰ ਵਾਲੀ ਸੀ ਬਾਈ ਹੁਣ।
ਐਮ ਉਨੱਤੀ ਵਾਲੇ ਤੋਂ,
ਹਾਂ ਬਈ, ਆਪਣੇ ਉਹ ਸੰਤ ਗੱਭਣ ਆਪਣੇ ਘਰ।
ਠੀਕ ਆ, ਤੋਰ ਦੋ ਭਰਾ। ਲਓ ਜੀ, ਤੇ ਚੀਜ਼ ਤੁਸੀਂ ਦੇਖ ਸਕਦੇ ਹੋ, ਸਿਉਣੇ ਦਾ ਸਿਉਣਾ, ਰੁਪਈਆ ਰੁਪਈਆ, ਠੀਕ ਆ ਨਾ। ਚਾਰੇ ਥਣ ਪੀੜ੍ਹੀ ਦੇ ਪਾਵੇ ਵਰਗੇ ਆ, ਦੇਖ ਸਕਦੇ ਹੋ। ਲਓ ਜੀ, ਚੈੱਕ ਕਰ ਸਕਦੇ ਭਰਾ। ਮੋੜ ਲਓ ਭਰਾ, ਦਿਓ ਲਿਆਓ ਭਰਾ, ਐ ਨਹੀਂ ਪਤਾ ਅੱਜ ਹੀ ਸੂਪੇ ਹਨਾ, ਕਿਉਂਕਿ ਠੀਕ ਆ।
ਹਾਂ ਬਾਈ, ਹਾਂ ਹਾਂ
ਮਾੜਾ ਉਰੇ ਇਹਨੂੰ ਰੋਕ ਲਓਗੇ ਇੱਥੇ ਉਰੇ ਜੇ?
ਹਾਂ ਹਾਂ ਰੋਕ ਲਾ।
ਰੋਕ ਲਓ, ਰੋਕ ਲਓ ਮਾੜਾ ਜਿਹਾ, ਮੈਂ ਥਣ ਤੈਨੂੰ ਵਿਖਾ ਦਾਂ ਚੰਗੀ ਤਰ੍ਹਾਂ ਕਰਮਾਂ ਵਾਲੀ ਦੇ। ਲਓ ਜੀ, ਬਸ ਇਧਰਲੀ ਸਾਈਡ ਵੀ ਦਿਖਾ ਦੇ। ਬਸ ਠੀਕ ਹੈ, ਇਧਰਲੀ ਸਾਈਡ ਤਾਂ ਆ ਗਈ ਬਾਈ। ਬੈ ਲਓ ਜੀ, ਇਧਰਲੀ ਸਾਈਡ ਵੀ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਚੰਗੀ ਪਲੀ ਵੀ, ਠੀਕ ਹੈ ਜੀ। ਲਓ ਜੀ, ਰੇਟ ਭਰਾ ਦਾ ਜਾਇਜ਼ ਆ,
ਰੇਟ ਬਾਈ ਫੋਨ ਤੇ ਕਰਾਂਗੇ। ਆਹ ਗਲਤੀਆਂ ਦੀ ਉਮਰ ਮਾਰੀ।
ਠੀਕ ਆ। ਲਓ ਜੀ,
ਬਸ ਬੰਦੇ ਬਈ।
ਹਾਂ ਬਾਈ, ਬੰਦੇ ਬੰਦੇ। ਲਓ ਜੀ, ਠੀਕ ਹੈ ਜੀ। ਚੈੱਕ ਤੇ ਤਸੱਲੀ ਤੁਸੀਂ ਆਪ ਵੀ ਕਰਨੀ ਆ। ਬਾਈ ਨੇ ਆਪਾਂ ਨੂੰ ਗਾਰੰਟੀ ਵੀ ਦਿੱਤੀ ਇੰਨੀ ਇੰਨੀ ਚੀਜ਼ਾਂ ਦੀ ਹਨਾ, ਚਾਹੇ ਸਵਾਏ ਤੋਂ ਲੈ ਜੇ, ਚਾਹੇ ਪਹਿਲਾਂ ਲੈ ਚੱਲਿਓ ਹਨਾ। ਤੇ ਰੇਟ ਬਾਈ ਜੀ ਕਹਿੰਦੇ ਫੋਨ ਤੇ। ਉਰੀ ਬੰਨ ਲਓ ਵੀਰੇ, ਫਿਰ ਆਪਾਂ ਸ਼ਾਰਟ ਵੀਡੀਓ ਇੱਕ ਹੋਰ ਬਣਾਉਣੀ ਆ। ਇੱਧਰ ਹੀ ਬੰਨ ਦੋ ਕੱਟੇ ਨਾਲ, ਜਾਂ ਇੱਥੇ ਬੰਨ ਲਓ, ਫਿਰ ਦੁਬਾਰੇ ਖੋਲਣੀ ਪਊ ਤੁਹਾਨੂੰ ਦੁਬਾਰੇ। ਇੱਧਰ ਲਿਓ। ਲਓ ਜੀ, ਠੀਕ ਆ।
ਇਹ ਹਟ ਪਾਣੀ ਇੱਧਰ ਬੰਨੀ ਮੈਂ।
ਪਰਲੇ ਪਾਸੇ ਬੰਨ ਲਓ ਬਸ, ਇੱਥੇ ਉਰੀ ਬੰਨ ਲਓ, ਫਿਰ ਝੋਟਾ ਦਿਖਾਉਣਾ ਜੀ। ਇੱਧਰ ਬੰਨ ਲਓ ਇੱਥੇ। ਹਾਂ ਬਸ, ਹਾਂ ਹੈਗਾ ਜੀ, ਕੱਲੀ ਪਾ ਦਿਓ ਬਸ।
ਇੱਧਰ ਚੱਲੋ ਲੈ।
ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਇੱਥੇ ਬੰਨ ਦੋ ਬਈ। ਲਓ ਜੀ, ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਨਗੀਨਾ ਹੀ ਆ ਝੋਟਾ, ਠੀਕ ਹੈ ਨਾ? ਐਮ ਉਨੱਤੀ ਦਾ, ਕੱਦ ਬੈੱਡ, ਠੀਕ ਹੈ ਜੀ।
ਬੋਲ ਸਾਨੂੰ।
ਲਓ ਜੀ, ਟੈਸਟੀਕਲ ਚੈੱਕ ਕਰ ਸਕਦੇ ਹੋ।
ਹਾਂ, ਕਿੱਥੇ ਲਿਆਉਣਾ ਇੱਧਰ ਤੇ
ਹਾਂਜੀ ਬਾਈ, ਝੋਟੇ ਦੀ ਜਾਣਕਾਰੀ ਦਿਓ ਆਪਣੀ।
ਬਾਈ, ਇਹ ਉਨੱਤੀ ਦਾ ਬੱਚਾ ਹੈਗਾ, ਚਾਰ ਸਾਲ ਦਾ ਹੋ ਗਿਆ ਇਹ।
ਹਾਂਜੀ, ਚਾਰ ਸਾਲ ਦਾ ਹੋ ਗਿਆ, ਠੀਕ ਆ।
ਹਾਂ, ਇਹ ਰਿਜ਼ਲਟ ਆਪਣੇ ਕੋਲ ਆ, ਬੱਚੇ ਦੇ ਖੜਿਆ ਮੀਣੀ ਮੈਂ ਦਾ ਇਹ ਬੱਚਾ ਹੈਗਾ, ਵੀਹ ਕਿਲੋ ਇਹਦੀ ਮਾਂ ਥੱਲੇ ਦੁੱਧ ਹੈ, ਨੌ ਹੁਣ ਇੱਕ ਮਹੀਨਾ ਰਹਿੰਦਾ ਸੂਣ ਚ।
ਹਾਂਜੀ, ਓਕੇ, ਠੀਕ ਆ। ਤੇ ਠੀਕ ਆ, ਰੇਟ ਰੂਟ ਭਰਾ ਦਾ?
ਇਹ ਆਪਣਾ ਘਰੋਂ ਪਾਲਿਆ ਹੋਇਆ। ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ। ਲੋ ਭਰਾ, ਟੈਸਟੀਕਲ ਚੈੱਕ ਕਰ ਸਕਦੇ ਫੇਰ ਦੁਬਾਰੇ। ਐਮ ਉਨੱਤੀ ਦਾ ਬੱਚਾ, ਤੁਹਾਨੂੰ ਪਤਾ ਹੀ ਆ ਰਿਕਾਰਡ ਇਹਦੇ ਪਿਓ ਦਾ ਹਨਾ, ਤੇ ਮਾਂ ਮਾਂ ਦਾ ਰਿਕਾਰਡ ਵੀ ਬਾਈ ਕਹਿੰਦਾ ਸੁੱਖ ਨਾਲ ਵਧੀਆ, ਵੀਹ ਲੀਟਰ ਵਾਲੀ ਆ। ਤੇ ਬਾਈ ਬਾਅਦ ਚ ਤੋਰਾਂਗੇ, ਪਹਿਲਾਂ ਆਪਾਂ ਮਾਂ ਦਿਖਾਓ, ਨਾਲੇ ਇਹਦੀ ਜਿਹੜਾ ਰਿਜ਼ਲਟ ਆ ਕੱਟੀ ਉਹ ਵਿਖਾਓ ਜੀ।
ਹਾਂ, ਇਹਦੀ ਕੱਟੀ ਦਿਖਾ ਦੇ।
ਹਾਂ,
ਹਾਂ, ਉਹ ਦਿਖਾ ਦੇ, ਨਾਲ ਉਹ ਕੱਟੀਆਂ ਦਿਖਾ ਦੇ।
ਉਹ ਵੀ ਦਿਖਾ ਦਾਂਗੇ, ਦਿਖਾ ਦਾਂਗੇ, ਚਲੋ ਦਿਖਾ ਦਿਓ। ਪਰ ਉਹ ਸੇਲ ਨਹੀਂ ਹੈਗੀਆਂ ਨਾ ਜਿਹੜੀਆਂ ਆਪਾਂ ਦਿਖਾ ਰਹੇ ਹਾਂ, ਹੁਣ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾਂ ਤਾਂ ਇਹਦੀ ਮਾਂ ਦਿਖਾ ਦਿਓ।
ਹਾਂ ਹਾਂ, ਉਹ ਯਾਰ ਇਹ ਨਹੀਂ ਮਾਰੀ, ਫੇਰ ਨਹੀਂ ਕਰਦੇ ਆਪਾਂ। ਆਹ ਖੜੀ ਆ ਮਾਂ, ਇਹ ਮਹੀਨਾ ਰਹਿ ਗਿਆ ਸੂਣ।
ਹਾਂ ਹਾਂ, ਠੀਕ ਆ। ਲਓ ਜੀ, ਇਹ ਇਹਦੀ ਮਾਂ, ਠੀਕ ਹੈ ਨਾ? ਲਓ ਜੀ, ਚੈੱਕ ਕਰ ਸਕਦੇ ਹੋ, ਮਹੀਨਾ ਬਾਈ ਕਹਿੰਦਾ ਇਹਦਾ ਰਹਿੰਦਾ, ਮੀਣੀ ਮੱਝ ਦਾ ਇਹ ਕੱਟਾ, ਠੀਕ ਆ, ਐਮ ਉਨੱਤੀ ਦਾ, ਠੀਕ ਆ। ਹਾਂ ਬਾਈ, ਇਹਦਾ ਰਿਜ਼ਲਟ ਜਿਹੜੀ ਝੋਟੀ ਆ ਉਹ ਕਿਹੜੀ ਇਹਦੀ?
ਇਹ ਝੋਟੀ ਆ ਪਰਲੀ ਦੀ ਬਈ ਦੀ ਹੈ।
ਆਹ ਝੋਟੀ ਇਹਦੀ ਆ, ਠੀਕ ਆ।
ਹਾਂ, ਦੋ ਮਹੀਨੇ ਰਹਿੰਦੇ ਨੇ ਸੂਣ ਦੇ।
ਇਹਦੇ ਦੋ ਮਹੀਨੇ ਰਹਿੰਦੇ ਭਰਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ, ਚੰਗੀ ਪਲੀ ਵੀ ਆ। ਇਹ ਰਿਜ਼ਲਟ ਆ ਗਿਆ ਇਹਦਾ। ਤੇ ਬਾਈ ਇਹਦਾ ਜਿਹੜਾ ਕੱਟਾ ਉਹ ਕਿਹੜਾ ਛੋਟਾ, ਉਹ ਵੀ ਵਿਖਾ ਦਿਓ।
ਉਹ ਪਰਲਾ ਬਈ ਦੂਜੀ ਹੈ, ਉਹ ਉਸੇ ਵਾਲਾ।
ਉਹ ਸਿਰੇ ਆ ਵੀਰੇ। ਠੀਕ ਆ, ਉਹ ਵੀ ਵਿਖਾ ਦਿਓ। ਇਹ ਵੀ ਬਾਈ ਸੇਲ ਆ?
ਇਹ ਵੀ ਦੇਰ ਕਰਦੇ ਆ ਬਈ। ਹਾਂ
ਇਹ ਵੀ ਸੇਲ ਆ ਇਹਦਾ, ਇਹਦੇ ਐਮ ਉਨੱਤੀ ਦਾ ਬੱਚਾ ਉਹਦਾ, ਠੀਕ ਆ।
ਹਾਂ, ਇਹ ਮਨਾਤੀ ਦਾ ਹੀ ਹੈ।
ਲੋ ਭਰਾ, ਇਹਦਾ ਰਿਜ਼ਲਟ ਆ ਦੇਖ ਸਕਦੇ ਹੋ, ਟੈਸਟੀਕਲ ਇਹਦੇ ਵੀ ਸੁੱਖ ਨਾਲ ਸੋਹਣੇ ਆ, ਤੇ ਦਸ ਮਹੀਨਿਆਂ ਦਾ ਕੱਦ ਵੱਡ ਸੁੱਖ ਨਾਲ ਸੋਹਣਾ, ਠੀਕ ਆ ਜੀ।
ਦਸ ਮਹੀਨੇ ਦਾ ਹੋਣ ਵਾਲਾ ਬਸ।
ਲੋ ਜੀ, ਇਸ ਨੂੰ ਦਿਖਾ ਤੇ ਇਹਦੇ ਰਿਜ਼ਲਟ, ਠੀਕ ਆ।
ਆਹ ਕੱਟੀਆਂ ਦੇ
ਲੋ ਜੀ, ਆਹ ਇਹਦੀਆਂ ਕੱਟੀਆਂ ਬਾਈ ਦਾ ਘਰੀ ਰਵਾ ਤਿਆਰ ਕਰਿਆ ਵਾ, ਦੇਖ ਸਕਦੇ ਕੱਟੀ ਬਹੁਤ ਸੋਹਣੀ। ਕੱਟੀ ਵੀ ਵੇਚਦੇ ਆ ਬਾਈ ਆਪਾਂ?
ਵੇਚ ਲੈ ਜੀ, ਕੋਈ ਭਾਅ ਲਾ ਕਿਸੇ ਨੇ।
ਠੀਕ ਆ, ਕੱਟੀ ਵੀ ਪਈ ਆ, ਦੋਨੇ ਕੱਟੀਆਂ ਇਹਦੀਆਂ ਆ, ਠੀਕ ਆ ਜੀ।
ਦੋਨੇ ਨਹੀਂ ਹੈ।
ਆਹ ਮੱਝ ਆ। ਤੇ ਹਾਂਜੀ ਬਾਈ, ਤੋਰ ਕੇ ਦਿਖਾਓ ਝੋਟਾ ਆਪਣਾ। ਲੋ ਜੀ, ਚੈੱਕ ਕਰ ਸਕਦੇ ਤੇ ਚੈੱਕ ਕਰ ਸਕਦੇ ਭਰਾ, ਸਿੰਗੀ ਸੁੰਗੀ ਤੇ ਕੱਦ ਬੈੱਡ, ਤੇ ਤੁਹਾਨੂੰ ਤੋਰਾ ਵੀ ਵਿਖਾਉਣੇ ਆ। ਇਹ ਵੀ ਸੇਲ ਆ ਤੇ ਰੇਟ ਇਹਦਾ ਹੀ ਫੋਨ ਤੇ, ਕਿਉਂਕਿ ਤੁਹਾਨੂੰ ਪਤਾ ਰੇਟ ਫਿਰ ਹੁਣ ਕਾਫੀ ਹੋਊਗਾ ਇਹਦਾ ਵੀ ਹਨਾ, ਕਿਉਂਕਿ ਚੰਗਾ ਪਲਿਆ ਪਲੋਸਿਆ ਤੇ ਜਾਤ ਤੇ ਸਨੱਖ ਪੁਣਾ ਸੋਹਣਾ ਚੰਗਾ ਪਲਿਆ ਵਾ ਬਾਈ ਦਾ ਐਨ ਸ਼ੌਂਕ ਨਾਲ, ਠੀਕ ਆ। ਤੇ ਬਾਈ ਕਹਿੰਦਾ ਸੇਲ ਕਰ ਦਾਂਗੇ, ਠੀਕ ਹੈ ਜੀ।
ਲਓ ਜੀ ਓਏ, ਹੁਣ ਤੱਕ ਰਿਜ਼ਲਟ ਕਿੰਨੇ ਕੁ ਆ ਗਏ ਇਹਦੇ ਹੁਣ ਤੱਕ?
ਇਹਦੇ ਬਾਈ ਰਿਜ਼ਲਟ ਬਹੁਤ ਆ ਗਿਆ। ਆਪਾਂ ਜਿਹੜੇ ਉਹ ਥੋੜਾ ਅਸੀਂ ਨੀ ਖੇਤ 'ਚ ਰਹਿੰਦੇ ਕਰਕੇ ਪਿੰਡ ਤਾਂ ਅਸੀਂ ਜਿਹੜੇ ਆਮ ਲਵੇ ਲਵੇ ਦੀਆਂ ਜਿਵੇਂ ਕਾਨੇ ਕੀ ਹੈ, ਮਹਿਤਾ ਹੈ, ਆਹ ਆਪਣਾ ਤਾਜੋ ਹੈ, ਇਹਨਾਂ ਮੱਝਾਂ ਤੇ ਜ਼ਿਆਦਾ ਛੱਡਦੇ ਆ ਪਿੰਡ 'ਚ ਅਸੀਂ ਥੋੜਾ ਘੱਟ ਛੱਡ ਕੇ ਰਾਜੀ ਹਾਂ।
ਹਾਂ ਹਾਂ ਅੱਛਾ, ਹੂੰ
ਪਿੰਡ ਵਾਲੇ ਦਾ ਪੈਸੇ ਦੀ ਅਸੀਂ ਛੱਡ ਦਿੰਦੇ।
ਠੀਕ ਆ, ਸਹੀ ਗੱਲ ਆ। ਲਓ ਜੀ, ਚੈੱਕ ਕਰ ਸਕਦੇ ਹੋ। ਮੋੜ ਲਓ ਜੀ, ਮੋੜ ਲਓ। ਲਓ ਜੀ, ਲਓ ਜੀ, ਜੀ ਜੀ ਇੱਕ ਸਿੱਕਾ ਬੰਦ ਹਨਾ ਭਰਾ। ਲਓ ਜੀ, ਬਾਕੀ ਟੈਸਟੀਕਲ ਚੈੱਕ ਕਰ ਸਕਦੇ ਹੋ। ਲਓ ਜੀ, ਚਾਹੇ ਜਵਾਕ ਖੋਲੀ ਫਿਰਨ ਬਾਈ ਇਹਨੂੰ, ਚਾਹੇ ਜਵਾਕ ਖੋਲੀ ਫਿਰਨ, ਬੁੜੀਆਂ ਵੀ ਖੋਲੀ ਫਿਰਨ।
ਹਾਂ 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 ਹਾਂ, ਬੁੜੀਆਂ ਖੋਲੀ ਫਿਰਨਾ ਤਾਂ ਝੋਟੀ ਦਾ ਕਰਕੇ ਕਹਿੰਦਾ ਸਾਡੇ ਅਸੀਂ ਤਾਂ ਘਰੋਂ ਬਾਵੇ ਨਾਲ ਬੁੜੀਆਂ ਖੋਲ ਕੇ ਮੰਨ ਲਈ।
ਠੀਕ ਆ।
ਕੋਈ ਮਾਰ ਮਰੂਣ ਦਾ ਆਪਣੀ ਗਰੰਟੀ ਆ ਯਾਰ, ਕਿੱਲੇ ਬੰਨ ਦੇ ਮੋੜ ਕੇ ਜੇ ਮਰਜ਼ੀ ਆ।
ਅੱਛਾ ਜੀ,
ਜਦੋਂ ਮੱਝ ਸਾਂਭਰ ਕੀ ਜੇ ਫੜ ਕੇ ਕਹਿੰਦੇ ਵੀ ਆ ਚੱਲੀਏ ਤਾਂ ਨਾ ਮਗਰ ਆਵੇ।
ਅੱਛਾ ਠੀਕ ਆ।
ਇਹ ਨਹੀਂ ਹੈਗਾ ਮੱਝ ਮਗਰੀ ਕੋਈ ਨਹੀਂ।
ਲਓ ਜੀ, ਸਿੱਕੇ ਬੰਦ ਚੀਜ਼ ਆ, ਬਾਈ ਕੋਲ ਰਿਜ਼ਲਟ ਵੀ ਆ ਗਏ ਤੇ ਤੇ ਬਾਈ ਕਹਿੰਦੇ ਨੇੜੇ ਨੇੜੇ ਪਿੰਡਾਂ 'ਚ ਰਿਜ਼ਲਟ ਬਹੁਤ ਵਧੀਆ ਆਏ ਆ, ਕੋਈ ਮਾੜੇ ਨਹੀਂ ਆਏ। ਬੰਦ ਹੋ ਭਰਾ ਬਸ। ਲਓ ਜੀ, ਬੰਦ ਹੋ ਜੀ, ਬੰਦ ਹੋ। ਰੇ- ਰੇਟ ਬਾਈ ਇਹਦਾ ਫੋਨ ਤੇ ਹੋਊਗਾ?
ਤੂੰ ਨਹੀਂ ਕਰਨਾ ਬਈ।
ਰੇਟ ਫੋਨ ਤੇ ਇਹਦਾ ਵੀ ਠੀਕ ਆ। ਬੰਨ ਲਓ, ਕੋਈ ਨਾ ਬੰਨ ਲਓ ਉਹਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ,
ਲੈ ਝੋਟੀ।
ਨਹੀਂ ਉੱਥੇ ਬੰਨਣ ਦੇ ਬਈ ਹਲੇ ਇੱਕ ਮਿੰਟ, ਸ਼ਾਰਟ ਵੀਡੀਓ ਬਣਾਉਣੀ ਆਪਾਂ। ਹਾਂਜੀ ਹਾਂਜੀ, ਝੋਟਾ ਵੀ ਉਧਰ ਲੈ ਕੇ ਆਣਾ ਪਊ ਨੂੰ।
ਖੜੀ ਰਹਿ ਜਾਣਾ ਬਾਈ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਕੋਲ ਤਿੰਨ ਨਗ ਪਕਾਊ ਆ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye. ਖੜ ਜਾ ਬਈ, ਖੜ ਜਾ, ਇੱਥੇ ਇੱਥੇ ਆਉਣਾ ਬਾਈ, ਇੱਕ ਮਿੰਟ ਵਾਲੀ ਇੱਥੇ ਆਉਣਾ ਪਊ ਸਾਨੂੰ।
ਉਹ ਕੁਮਾਰ ਤਾਂ ਝੋਟੀ ਵੀ ਪਾ ਲਿਓ, ਸਰਦੀ ਦੇਖ ਲਓ ਕਰਦੇ ਰਹਿੰਦੇ ਦੋ ਸਾਲ ਤੋਂ ਢਾਈ ਸਾਲ ਦੀ ਕੋਈ ਨਹੀਂ।
ਨਹੀਂ ਹੁਣ ਆਪਾਂ ਕੱਟਤੀ ਜ਼ਿਆਦਾ ਪਹਿਲਾਂ ਦੱਸਣਾ ਸੀ, ਹੁਣ ਤਿੰਨ ਪਾ ਦੇ। ਕੋਈ ਗੱਲ ਨੀ, ਤੁਸੀਂ ਆਹ ਕਰ ਲਓ ਰਿਜ਼ਲਟ।
ਨਾ ਉਹ ਆਪਾਂ ਸੌ ਦੀ ਨਹੀਂ।
ਚੱਲ ਤੁਸੀਂ ਨਾ ਆਪਾਂ ਫੋਟੋ ਖਿੱਚ ਲਈ ਇੱਕ, ਇੱਧਰ ਨੂੰ ਖੜ ਜਾਓ, ਇੱਥੇ ਖੜ ਜਾਓ, ਕੋਈ ਗੱਲ ਨਹੀਂ।